ਤਾਂ ਇੱਕ ਔਰਤ ਦੇ ਵੱਲੋਂ ਇਨਸਾਫ ਦੀ ਗੁਹਾਰ ਲਾਈ ਗਈ ਹੈ। ਉਸ ਦਾ ਕਹਿਣਾ ਹੈ ਕਿ ਪੰਜ ਸਾਲ ਪਹਿਲਾਂ ਉਸ ਦਾ ਵਿਆਹ ਹੋ ਚੁੱਕਿਆ, ਪਰ ਉਸ ਦਾ ਪਤੀ ਜੋ ਕਿ ਉਸ ਦੇ ਨਾਲ ਉਹ ਰਹਿ ਰਹੀ ਹੈ ਤੇ ਉਸ ਦੇ ਪਤੀ ਦੇ ਵੱਲੋਂ ਦੂਜਾ ਵਿਆਹ ਕਰਵਾ ਲਿਆ ਗਿਆ ਹੈ। ਤਾਂ ਪੂਰੀ ਘਟਨਾ ਜੋ ਹੈ ਉਹ ਅੰਮ੍ਰਿਤਸਰ ਤੋਂ ਸਾਹਮਣੇ ਆਈ। ਅੰਮ੍ਰਿਤਸਰ ਬਾਲਮੀਕੀ ਸੇਵਾ ਸੁਸਾਇਟੀ ਦੇ ਵੱਲੋਂ ਇੱਕ ਪੀੜਤ ਔਰਤ ਦੇ ਹੱਕ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਮੰਗ ਪੱਤਰ ਵੀ ਦਿੱਤਾ ਗਿਆ ਹੈ। ਔਰਤ ਨੇ ਇਲਜ਼ਾਮ ਲਾਇਆ ਕਿ ਉਸ ਦਾ ਪੰਜ ਸਾਲ ਪਹਿਲਾਂ ਵਿਆਹ ਹੋਇਆ ਸੀਗਾ, ਲਵ-ਮੈਰਿਜ ਹੋਈ ਸੀ ਤੇ ਉਹਨਾਂ ਦੀ ਤਿੰਨ ਸਾਲ ਦੀ ਧੀ ਵੀ ਹੈ, ਪਰ ਉਸ ਦਾ ਪਤੀ ਪਿਛਲੇ ਕੁਝ ਦਿਨਾਂ ਤੋਂ ਘਰ ਨਹੀਂ ਆਇਆ। ਪਰਿਵਾਰ ਦੇ ਵੱਲੋਂ ਜਦੋਂ ਖੋਜ ਕੀਤੀ ਗਈ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਸ ਦਾ ਪਤੀ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰ ਚੁੱਕਿਆ ਹੈ। ਔਰਤ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਉਸ ਦਾ ਪਹਿਲਾਂ ਵੀ ਲਵ-ਮੈਰਿਜ ਹੋਈ ਸੀ, ਫਿਰ ਗੁਰੂ ਘਰ ਦੇ ਵਿੱਚ ਲਾਵਾਂ ਹੋਈਆਂ ਸੀ ਅਤੇ ਪੰਜ ਸਾਲ ਤੋਂ ਆਪਣੇ ਸਹੁਰੇ ਘਰ ਰਹਿ ਰਹੀ ਹੈ। ਉਸ ਦੇ ਸੱਸ ਸਹੁਰਾ ਵੀ ਉਸ ਦੇ ਹੱਕ ਦੇ ਵਿੱਚ ਨੇ, ਪਰ ਇਸ ਦੇ ਬਾਵਜੂਦ ਉਸ ਦੇ ਪਤੀ ਨੇ ਕਿਸੇ ਹੋਰ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਪੀੜਤ ਔਰਤ ਨੇ ਪ੍ਰਸ਼ਾਸਨ ਨੂੰ ਇਨ- ਇਨਸਾਫ ਦੀ ਗੁਹਾਰ ਲਾਈ ਹੈ।
ਮੇਰਾ ਘਰ ਵਾਲਾ ਮੈਂ ਘਰੇ ਰਹਿਣ ਦੇ ਬਾਵਜੂਦ ਵੀ ਦੂਸਰਾ ਵਿਆਹ ਕਰਵਾ ਲਿਆ ਵਾ। ਸ਼ੁੱਕਰਵਾਰ ਦਾ ਪੰਜ ਸਾਲ ਹੋ ਚੱਲੇ ਮੇਰੇ ਵਿਆਹ ਨੂੰ, ਤਿੰਨ ਸਾਲ ਦੀ ਮੇਰੀ ਬੇਟੀ ਹੈਗੀ ਵਾ ਤੇ ਹੁਣ ਸ਼ੁੱਕਰਵਾਰ ਦਾ ਘਰੋਂ ਫਰਾਰ ਹੈਗਾ ਜੋ ਜਨਾਨੀ ਨੂੰ ਨਾਲ ਲੈ ਕੇ, ਲੱਭਦਾ ਨਹੀਂ ਪਿਆ, ਫੋਨ ਵਗੈਰਾ ਵੀ ਸੁੱਚ ਬੰਦ ਆਉਣ ਡਿਆ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਪੰਜ ਸਾਲ ਹੋ ਗਏ ਜੋ।
ਘਰਦਿਆਂ ਦੀ ਸਹਿਮਤੀ ਨਾਲ ਹੋਇਆ ਸੀ ਤੁਹਾਡਾ?
ਨਹੀਂ, ਕੋਰਟ ਮੈਰਿਜ ਹੋਈ ਜੋ।
ਅੱਛਾ, ਤੁਹਾਡੇ ਨਾਲ ਵੀ ਲਵ-ਮੈਰਿਜ ਕੀਤੀ?
ਹਾਂਜੀ। ਹਾਂਜੀ, ਲਵ-ਮੈਰਿਜ ਕੀਤੀ।
ਤੇ ਹੁਣ ਕਿੰਨਾ ਕਰਨ ਡਿਆ, ਉਹਨਾਂ ਵੀ ਲਵ-ਮੈਰਿਜ?
ਹਾਂਜੀ, ਉਹਨਾਂ ਵੀ ਲਵ-ਮੈਰਿਜ।
ਕੌਣ ਹੈ ਉਹ, ਪਿੰਡ ਦੀ ਹੈ?
ਨਹੀਂ, ਪਿੰਡ ਦੀ ਨਹੀਂ, ਉਹਦਾ ਨਹੀਂ ਪਤਾ ਹੈਗਾ ਜੋ ਕਿੱਥੋਂ ਦੀ ਆ ਕਿੱਥੋਂ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਵੀ ਕਿਸੇ ਨੇ ਸੂਹ ਦਿੱਤੀ ਆ, ਸੂਹ ਦੇ ਮੁਤਾਬਕ ਸਾਨੂੰ ਸਾਰਾ ਕੁਝ ਪਤਾ ਲੱਗਾ ਵਾ।
ਹੂੰ ਤੁਹਾਨੂੰ ਮੰਗ ਕੀ ਕਰਦੇ ਹੋ?
ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਨੂੰ ਡਿਵੋਰਸ ਜਾਂ ਕੁਛ ਦੇਣ ਦੇ ਬਾਵਜੂਦ ਵੀ ਉਹਨੇ ਦੂਸਰਾ ਵਿਆਹ ਕਿਉਂ ਕਰਵਾਇਆ।
ਕੋਈ ਡਿਵੋਰਸ ਨਹੀਂ ਦਿੱਤਾ?
ਕੁਛ ਨਹੀਂ ਹੈਗਾ, ਮੈਂ ਘਰ ਵਿੱਚ ਸ਼ਾਮਿਲ ਹੈਗੀ ਆ, ਸੱਸ ਸਹੁਰਾ ਮੇਰੇ ਨਾਲ ਸਹਿਮਤ ਹੈਗੇ ਨੇ।
ਤੁਹਾਡੇ ਨਾਲ ਹੀ ਰਹਿੰਦੇ ਨੇ? ਤੁਸੀਂ ਉਹਨਾਂ ਦੇ ਘਰ ਰਹਿੰਦੇ ਹੋ?
ਹਾਂਜੀ, ਨਾਲ ਹੀ ਰਹਿ। ਹਾਂਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਦਾ ਵਿਆਹ ਹੋ ਗਿਆ?
ਮੈਨੂੰ ਕਿਸੇ ਨੇ ਦੱਸਿਆ, ਮੈਂ ਉੱਥੇ ਜਾ ਕੇ ਪਤਾ ਕੀਤਾ, ਫਿਰ ਉਹਨਾਂ ਦੇ ਆਧਾਰ ਕਾਰਡ, ਸਰਟੀਫਿਕੇਟ ਵਗੈਰਾ ਸਾਰਾ ਕੁਝ ਪਤਾ ਲੱਗਾ ਜੀ।
ਘਰੋਂ ਗੈਪ ਨੇ?
ਹਾਂਜੀ, ਹਫਤਾ ਹੋ ਜਾਣਾ ਜੋ ਕੱਲ, ਅੱਠ ਦਿਨ ਸ਼ੁੱਕਰਵਾਰ ਦਾ ਪਿਛਲੇ ਦਾ ਗੈਪ ਜੋ।
ਮੰਗ ਕੀ ਕਰਦੇ ਹੋ?
ਇਨਸਾਫ ਦਿਵਾਇਆ ਜਾਵੇ ਮੈਨੂੰ ਮੈਨੂੰ ਤੇ ਮੇਰੀ ਬੇਟੀ ਨੂੰ।
ਅੱਛਾ, ਕਿੰਨੇ ਸਾਲ ਦੀ ਬੇਟੀ?
ਤਿੰਨ ਸਾਲ ਦੀ ਬੇਟੀ ਜੋ।
ਪੰਜ ਸਾਲ ਹੋ ਗਏ ਵਿਆਹ ਨੂੰ?
ਹਾਂਜੀ।
ਕੋਰਟ ਮੈਰਿਜ ਤੋਂ ਬਾਅਦ ਗੁਰਦੁਆਰੇ ਸਾਹਿਬ ਵੀ ਕਰਾਇਆ ਸੀ?
ਹੁਣ ਜਿਹੜਾ ਕਰਵਾਇਆ, ਹਾਂਜੀ, ਉਹ ਹੁਣ ਗੁਰਦੁਆਰੇ ਵਿੱਚ ਕਰਵਾਇਆ ਜੋ।
ਤੁਹਾਡਾ ਵਿਆਹ ਕਿਉਂ ਹੋਇਆ, ਕਿੱਥੇ ਸੀ?
ਬੋੜੀ ਸਾਹਿਬ ਹੋਇਆ ਸੀਗਾ ਗੁਰਦੁਆਰੇ 'ਚ।
ਅੱਛਾ, ਗੁਰਦੁਆਰਾ ਸਾਹਿਬ ਵੀ ਹੋਇਆ ਸੀ।
ਹਾਂਜੀ, ਗੁਰਦੁਆਰੇ ਵਿੱਚ ਲਾਵਾਂ ਹੋਈਆਂ ਸੀ ਜੋ।
ਹੁਣ ਘਰ ਦੇ ਕਿਹੜੇ ਮੁੰਡੇ ਦੇ ਘਰ ਦੇ ਉਹ ਤੁਹਾਡੇ ਨਾਲ ਰਹਿ ਰਹੇ?
ਨਾਨੀ ਨਾਨਾ ਵਾ, ਅਸੀਂ ਨਾਨੀ ਨਾਨੀ ਦੇ ਕੋਲ ਹੀ ਰਹਿ ਰਹੇ ਹਾਂ। ਸੱਸ ਸਹੁਰਾ ਜਿਹੜੇ ਉਹ ਸਾਈਡ ਤੇ ਰਹਿੰਦੇ ਪਏ ਵਾ। ਨਾਨੀ ਸਹੁ- ਨਾਨੀ ਨਾਨਾ ਸਹਿਮਤ ਹੈਗੇ ਨੇ ਨਾਲ ਮੇਰੇ।
ਅੱਛਾ, ਹੁਣ ਮਜਬੂਰਨ ਜਥੇਬੰਦੀ ਕੋਲ ਪੁੱਜੇ?
ਹਾਂਜੀ। ਹਾਂਜੀ, ਕੋਈ ਨਹੀਂ ਸੁਣਵਾਈ ਕਰਦਾ ਪਿਆ ਸਾਡੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਬਹੁਤ ਹੀ ਮੰਦਭਾਗੀ ਜਿਹੜੀ ਗੱਲ ਆ, ਜੋ ਨਾ ਕਹਿਣ ਯੋਗ ਆ। ਵੇਖੋ, ਜੋ ਪੰਜ ਸਾਲ ਜਿਸ ਦੀ ਸ਼ਾਦੀ ਨੂੰ ਹੋ ਗਏ ਆ ਔਰ ਇੱਕ ਇਹਦੇ ਵਿੱਚੋਂ ਜਿਹੜਾ ਬੱਚਾ ਵੀ, ਤੇ ਹੁਣ ਜਿਹੜਾ ਉਸ ਬੰਦੇ ਨੇ ਜੋ ਸਾਹਿਲ ਨਾਂ ਦਾ ਗੁਰੂ ਦੀ ਵਡਾਲੀ ਦਾ ਜੋ ਰਹਿਣ ਵਾਲਾ ਹੈ, ਜਿਸਨੇ ਫਿਰ ਇੱਕ ਜਿਹੜੀ ਸ਼ਾਦੀ ਕਰ ਲਈ ਆ। ਤੇ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਕੋਲ ਅੰਮ੍ਰਿਤਸਰ ਕੋਲੋਂ ਆਏ ਆ ਤੇ ਇਨਸਾਫ ਦੀ ਮੰਗ ਜਿਹੜੀ ਅਸੀਂ ਕਰਕੇ ਆਏ ਹਾਂ ਸਾਹਿਬ ਦੇ ਕੋਲ, ਤੇ ਸਾਨੂੰ ਇਨਸਾਫ ਜਿਹੜਾ ਇਸ ਭੈਣ ਨੂੰ ਮਿਲਣਾ ਚਾਹੀਦਾ ਹੈ, ਜਿਸ ਦੇ ਨਾਲ ਬਹੁਤ ਹੀ ਜਿਹੜਾ ਗਲਤ ਹੋਇਆ ਹੈ।
ਨਾ ਜੀ, ਕਿੰਨਾ ਚਿਰ ਹੋ ਗਿਆ ਸੀਗਾ ਵਿਆਹ ਨੂੰ?
ਵੇਖੋ ਜੀ, ਇਹਦੀ ਸ਼ਾਦੀ ਨੂੰ ਪੰਜ ਸਾਲ ਹੋ ਗਏ ਤਕਰੀਬਨ।
ਤੇ ਬੇਟਾ ਵੀ, ਬੇਟੀ ਵੀ ਹੈ ਇੱਕ?
ਹਾਂਜੀ, ਇੱਕ ਬੱਚਾ ਵੀ ਹੈ ਜੀ।
ਕੀ ਕਾਰਨ ਕੀ ਲੱਗਦਾ ਨਾ ਜੀ, ਉਹਨੇ ਘਰ ਰੱਖ ਕੇ ਇੱਕ ਪਰਾਈ ਔਰਤ ਨੂੰ ਫਿਰ ਐਦਾਂ ਕਰਨਾ, ਖੁਦ ਇੱਕ ਬੱਚੀ ਵੀ ਹੋ ਗਈ ਤੇ ਫਿਰ ਵੀ?
ਹਾਂਜੀ, ਵੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਉਹਨੇ ਮੁੰਡੇ ਨੇ ਜਿਹੜਾ ਸਾਹਿਲ ਨਾਮ ਦਾ ਲੜਕਾ ਹੈ, ਬਹੁਤ ਹੀ ਉਹਨੇ ਗਲਤ ਕੰਮ ਕੀਤਾ ਹੈ। ਇਸ ਲੜਕੀ ਨੂੰ ਕੋਈ ਤਲਾਕ ਵਗੈਰਾ ਵੀ ਨਹੀਂ ਦਿੱਤਾ ਤੇ ਜਿਹੜੀ ਦੂਸਰੀ ਜਿਹੜੀ ਲੇਡੀਜ਼ ਜਿਹਦੇ ਨਾਲ ਸ਼ਾਦੀ ਕਰਕੇ ਉਹਨੂੰ ਰੱਖ ਰਿਹਾ, ਕਿਤੇ ਸਾਈਡ ਤੇ ਰੱਖ ਰਿਹਾ ਤੇ ਆਪਣੇ ਪੂਰੇ ਪਰਿਵਾਰ ਨੂੰ ਜਿਹੜਾ ਉਹ ਗੁੰਮਰਾਹ ਕਰ ਰਿਹਾ ਹੈ। ਇਹਨਾਂ ਨੂੰ ਅੱਜ ਤੱਕ ਨਹੀਂ ਪਤਾ। ਇਹਨਾਂ ਨੂੰ ਫਿਰ ਡਾਕੂਮੈਂਟ ਵਿੱਚ ਮਿਲਿਆ, ਜਿਸ ਵਿੱਚ ਇੱਕ ਗੁਰਦੁਆਰਾ ਸਾਹਿਬ ਆ ਜਿਹਦਾ ਸਰਟੀਫਿਕੇਟ ਮਿਲਿਆ ਹੈ ਉਹਨਾਂ ਦੀ ਸ਼ਾਦੀ ਦਾ, ਔਰ ਆਧਾਰ ਕਾਰਡ ਵਗੈਰਾ ਜੋ ਵੀ ਇਹਨਾਂ ਨੂੰ ਪ੍ਰੂਫ ਮਿਲੇ ਨੇ।
ਹੁਣ ਮੰਗ ਕੀ ਕਰਦੇ?
ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਸ ਭੈਣ ਨੂੰ ਇਨਸਾਫ ਦਿੱਤਾ ਜਾਵੇ।
ਪੰਜ ਸਾਲ।
ਅੱਛਾ।
ਹਾਂਜੀ, ਤਿੰਨਾਂ ਸਾਲਾਂ ਦੀ ਬੇਟੀ ਜੀ।
ਹੂੰ। ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ?
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਨੂੰ?
ਪੁਲਿਸ ਨੂੰ ਆਈ ਸਾਡਾ ਇਨਸਾਫ ਨਿਬੜ ਜਾਵੇ ਕੁਛ।
ਅੱਛਾ।
ਹਾਂਜੀ।
ਤੁਹਾਡੀ ਕੁੜੀ ਨੂੰ ਤਲਾਕ ਨਹੀਂ ਦਿੱਤਾ ਉਹਨੇ?
ਨਾ, ਤਲਾਕ ਨਹੀਂ ਜੇ ਦਿੱਤਾ।
ਹੁਣ ਕੁੜੀ ਕਿੱਥੇ ਰਹਿੰਦੀ ਪਈ ਹੈ?
ਕੁੜੀ ਸਹੁਰੇ ਘਰ ਰਹਿੰਦੀ ਹੈ।
ਠੀਕ।